ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ Tejinder Middukhera। ਸੋ ਅੱਜ ਆਪਾਂ ਦੇਖਦੇ ਹਾਂ ਜੋ ਪੰਜਾਬ ਹਰਿਆਣਾ ਰਾਜਸਥਾਨ ਦਾ ਬਾਰਡਰ ਸ਼ਹਿਰ ਹੈ ਡੱਬਵਾਲੀ, ਉਹ ਦੇਖਦੇ ਹਾਂ ਵੀ ਉੱਥੇ ਕਿਸ ਤਰ੍ਹਾਂ ਮੰਨ ਲਓ ਪੁਲਿਸ ਨੇ ਔਰ ਪੈਰਾਮਿਲਟਰੀ ਫੋਰਸ ਨੇ ਕਿਵੇਂ ਮੰਨ ਲਓ ਸੀਲ ਕਰ ਰੱਖੀਆਂ ਸੜਕਾਂ। ਸੋ ਗਾਂਹ ਜਾ ਕੇ ਤੁਹਾਨੂੰ ਮੈਂ ਦਿਖਾਉਣਾ। ਸੋ ਵੀਡੀਓ ਬਹੁਤ ਹੀ ਅੱਜ ਮੰਨ ਲਓ ਮੁਸ਼ਕਿਲ ਨਾਲ ਬਣਾ ਕੇ ਲਿਆਇਆ ਕਿਉਂਕਿ ਟਰੈਫਿਕ ਬਹੁਤ ਜ਼ਿਆਦਾ ਸੀ। ਸੋ ਵੀਡੀਓ ਬਣਾਉਣਾ ਇੰਨਾ ਸੌਖਾ ਨਹੀਂ ਸੀ ਵੀ ਤੁਹਾਡੇ ਲਈ ਫਿਰ ਵੀ ਮੈਂ ਇਹ ਵੀਡੀਓ ਬਣਵਾ ਕੇ ਲਿਆਇਆ। ਸੋ ਬਹੁਤ ਔਖੀ ਨਾਲ ਵੀਡੀਓ ਸ਼ੇਅਰ ਜ਼ਰੂਰ ਕਰਿਓ, ਠੀਕ ਹੈ। ਸੋ ਗਾਂਹ ਤੁਹਾਨੂੰ ਮੈਂ ਦਿਖਾਊਂਗਾ ਵੀ ਕਿਵੇਂ ਕਿਵੇਂ ਉਹ ਸਾਰਾ ਸਿਸਟਮ ਹੈ, ਵੀ ਕਿਵੇਂ ਸੀਲ ਕੀਤੇ ਹੋਏ ਬਾਰਡਰ ਚਾਰੇ ਪਾਸੋਂ, ਪੰਜਾਬ ਹਰਿਆਣੇ ਵਾਲਾ, ਰਾਜਸਥਾਨ ਵਾਲੇ ਪਾਸਿਓਂ ਸਾਰਾ। ਸੋ ਵੀਡੀਓ ਨੂੰ ਜਿੰਨੇ ਵੀ ਭੈਣ ਭਰਾ ਸਾਡੇ ਦੇਖ ਰਹੇ, ਸੋ ਸ਼ੇਅਰ ਜ਼ਰੂਰ ਕਰਿਓ। ਇਹ ਇਹ ਆਹ ਬਾਰਡਰ ਆ ਗਿਆ ਸਮਝ ਲਓ, ਇੱਥੋਂ ਅਗਲੇ ਪਾਸੇ ਹਰਿਆਣਾ ਚੱਲ ਪੈਂਦਾ, ਉਹ ਪੰਜਾਬ ਇੱਧਰਲੀ ਸਾਈਡ। ਆਹ ਬੈਰੀਗੇਟ ਲਾ ਛੱਡੇ, ਪੁਲ ਇੱਕ ਸਾਈਡ ਤੋਂ ਕਰਤਾ ਇਹਨਾਂ ਨੇ ਬੰਦ ਔਰ ਇੱਕ ਸਾਈਡ ਟਰੈਫਿਕ ਚੱਲਦਾ, ਇੱਕ ਸਾਈਡ ਬੰਦ ਕਰ ਰੱਖਿਆ ਪੁਲ। ਸੋ ਬਾਕੀ ਪੁਲ ਦੇ ਉੱਤੇ ਵੀ ਬਹੁਤ ਜ਼ਿਆਦਾ ਮੰਨ ਲਓ ਪੁਲਿਸ ਨੇ ਆਪਦੇ ਇੰਤਜ਼ਾਮ ਕੀਤੇ ਹੋਏ ਆ, ਬੰਦ ਕੀਤਾ, ਫੋਰਸ ਬਹੁਤ ਜ਼ਿਆਦਾ ਲਾਈ ਹੈ। ਇੱਕ ਸਾਈਡ ਬੰਦ ਕਰਤਾ, ਇੱਕ ਸਾਈਡ ਦੀ ਟਪਾਈ ਜਾਂਦੇ ਆ। ਸੋ ਇਹ ਜੋ ਵੀਡੀਓ ਹੈ ਬਹੁਤ ਮਤਲਬ ਮੁਸ਼ਕਲ ਨਾਲ ਬਣਾਈ ਹੈ ਮੈਂ, ਕਿਉਂਕਿ ਗਾਂਹ ਇੱਕ ਤਾਂ ਟਰੈਫਿਕ ਬਹੁਤ ਜ਼ਿਆਦਾ ਹੈ ਅਤੇ ਬਾਕੀ ਇੱਕ ਗੱਲ ਹੋਰ ਹੈ ਵੀ ਟਰੈਫਿਕ ਇੱਕ ਪਾਸੇ ਦੀ ਕਰਤਾ ਸਾਰਾ। ਜਿਹੜਾ ਦੋਵੇਂ ਪਾਸੇ ਵਾਲਾ ਟਰੈਫਿਕ ਸੀ ਉਹ ਇੱਕ ਸਾਈਡ ਡਾਇਵਰਟ ਕੀਤਾ ਹੋਇਆ ਹੈ, ਇੱਕ ਸਾਈਡ ਬਿਲਕੁਲ ਹੀ ਬੰਦ ਕਰ ਰੱਖੀ ਹੈ ਪੁਲਿਸ ਨੇ ਬੈਰੀਕੇਡ ਲਾ ਕੇ। ਸੋ ਇਹ ਤੁਸੀਂ ਦੇਖ ਹੀ ਰਹੇ ਹੋ ਵੀ ਟਰੈਫਿਕ ਇੱਕ ਸਾਈਡ ਦੀ ਹੈ, ਪੁਲ ਵਾਲੀ ਇੱਕ ਸਾਈਡ ਇਹਨਾਂ ਨੇ ਬੰਦ ਕਰਤੀ। ਸੋ ਰੁਕਣਾ ਵੀ ਪਿਆ, ਖੜ੍ਹਨਾ ਵੀ ਪਿਆ। ਸੋ ਆਹ ਦੇਖੋ, ਇੱਕ ਸਾਈਡ ਤੋਂ ਬਿਲਕੁਲ ਹੀ ਪੁਲ ਹੈ ਜਿਹੜਾ ਮੰਨ ਲਓ ਬੰਦ ਕੀਤਾ ਹੋਇਆ ਹੈ ਪ੍ਰਸ਼ਾਸਨ ਨੇ, ਇੱਕ ਸਾਈਡ ਬੰਦ ਕਰ ਛੱਡੀ ਹੈ। ਸੋ ਪ੍ਰਸ਼ਾਸਨ ਹਰਿਆਣੇ ਵਾਲੀ ਸਾਈਡ ਹੈ ਡੱਬਵਾਲੀ 'ਚ, ਜੋ ਮੰਨ ਲਓ ਹਰਿਆਣਾ ਰਾਜਸਥਾਨ ਪੰਜਾਬ ਦਾ ਬਾਰਡਰ ਸ਼ਹਿਰ ਆ ਜਾਂਦਾ, ਜਿੱਥੋਂ ਮੰਨ ਲਓ ਵੀ ਆਪਾਂ ਹਰਿਆਣੇ 'ਚ ਐਂਟਰ ਹੁੰਦੇ ਹਾਂ ਪੰਜਾਬ ਵਾਲੇ ਪਾਸਿਓਂ।
ਸ਼ਰਟ ਨਾ ਚੜ੍ਹਦੀ ਬਈ।
ਲਾ ਲੈ ਇੰਤਜ਼ਾਮ, ਭੈਣ ਚੋ ਕੰਡੇ ਲਾਈ ਬੈਠੇ ਆ ਤਾਂ ਪੂਰੇ ਹੈਂ ਪੂਰੇ।